ਹਾਂ ਜੀ ਅੱਜ ਅਸੀਂ ਡੀਐਸਪੀ ਸਾਹਿਬ ਕੋਲ ਆਏ ਆ ਕਿਉਂਕਿ ਲੋਕਾਂ ਦੀ ਕਾਫੀ ਦਿਨਾਂ ਤੋਂ ਸ਼ਿਕਾਇਤ ਸੀ ਕਿ ਜਦੋਂ ਵੀ ਅਸੀਂ ਇਤੋਂ ਗੁਜ਼ਰਦੇ ਆ ਸਬਜ਼ੀ ਮੰਡੀ ਤੋਂ ਔਰ ਅੰਬੇਦਕਰ ਚੌਂਕ ਤੋਂ ਹਮ ਫਿਰ ਮਾਤਾ ਰਾਨੀ ਚੌਂਕ ਤੱਕ ਆ ਮੈਂ ਬਹੁਤ ਹੀ ਟ੍ਰੈਫਿਕ ਹੁੰਦਾ ਵਾ ਔਰ ਜਿੰਨੇ ਵੀ ਇੱਥੇ ਦੁਕਾਨਦਾਰ ਨੇ ਔਰ ਜਿੰਨੇ ਵੀ ਉੱਥੇ ਦੇ ਨਿਵਾਸੀ ਨੇ ਸਾਡੇ ਉਨਾਂ ਨੇ ਫਿਰ ਇੱਕ ਐਪਲੀਕੇਸ਼ਨ ਲਿਖੀ ਬਈ ਤੁਸੀਂ ਸਾਡੇ ਨਾਲ ਚਲ ਕੇ ਡੀਐਸਪੀ ਸਾਹਿਬ ਨੂੰ ਨੋਮੰਬੰਦਮ ਦਿਵੋ ਬਈ ਸਾਡੀ ਸਮੱਸਿਆ ਦਾ ਹੱਲ ਕਰੋ ਜਦਕਿ ਇਹ ਸਮੱਸਿਆ ਜਿਹੜੀ ਡੀਸੀ ਮਰਨ ਪੁੱਲਾਂ ਵੀ ਆਰਡਰ ਕੱਢੇ ਹੋਇਆ ਜਿਹੜੇ ਕਿ ਟਿਪਰ ਹੈਗੇ ਆ ਸਕੂਲ ਟਾਈਮ ਨਹੀਂ ਚੱਲਣਗੇ ਔਰ ਜਦੋਂ ਬੱਚੇ ਨੂੰ ਛੁੱਟੀ ਹੁੰਦੀ ਹੈ ਦੁਪਹਿਰ ਦੇ ਟਾਈਮ ਉਦੋਂ ਵੀ ਨਹੀਂ ਚੱਲਣਗੇ ਬਈ ਉਸ ਚੀਜ਼ ਦੀ ਥੋੜੀ ਜੀ অবਹੇਲਿਆ ਹੋ ਰਹੀ ਆ ਬਈ ਉਹ ਫਿਰ ਵੀ ਟਿਪਰ ਚੱਲ ਰਹੇ ਨੇ ਗੱਡੀਆਂ ਨਿਕਲੀਆਂ ਨੇ ਉਹਦੇ ਨਾਲ ਫਿਰ ਜਿਹੜੇ ਬੱਚੇ ਸਕੂਲ ਤੋਂ ਆਉਂਦੇ ਉਹਨਾਂ ਨੂੰ ਬਹੁਤ ਮਤਲਬ ਕੀ ਬਹੁਤ ਪਰੇਸ਼ਾਨੀ ਹੁੰਦੀ ਆ ਪੇਰੈਂਟਸ ਨੂੰ ਪਰੇਸ਼ਾਨੀ ਹੁੰਦੀ ਆ ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ ਅਸੀਂ ਰਿਕੁਐਸਟ ਕੀਤੀ ਆ ਔਰ ਡੀਐਸਪੀ ਸਰ ਨੇ ਆਪਣੇ ਐਸਐਚਓ ਵੀ ਨਾਲ ਹੀ ਬੈਠੇ ਹੋ ਸੀ ਟ੍ਰੈਫਿਕ ਵਾਲਿਆਂ ਨੂੰ ਵੀ ਕਹਿਤਾ ਵਾ ਔਰ ਦੂਸਰਾ ਹਾਜੀਪੁਰ ਤੇ ਵੀ ਐਸਐਚਓ ਨੂੰ ਕਹਿਤਾ ਵਾ ਬਿਗੇ ਜਿਹੜੀ ਆ ਸਕੂਲ ਦੇ ਕਿਉਂਕਿ ਸਰਦੀਆਂ ਹੋ ਗਈਆਂ ਸਕੂਲ ਦੇ ਟਾਈਮ ਚੇਂਜ ਹੋ ਗਏ ਆ ਉਹਦੇ ਨਾਲ ਕਹਿੰਦੇ ਥੋੜਾ ਅਗਦੇ ਪਿੱਛੇ ਹੋ ਗਿਆ ਹੁਣਾਂ ਕੋਈ ਗੱਲ ਨਹੀਂ ਅਸੀਂ ਜਿਹੜੀ ਤੁਸੀਂ ਸਮੱਸਿਆ ਲੈ ਕੇ ਆਏ ਆ ਅਸੀਂ ਉਹ ਬਿਲਕੁਲ ਉਹਦੀ ਪਾਲਣਾ ਕਰਾਂਗੇ ਔਰ ਉਹ ਚੀਜ਼ ਨੂੰ ਬੰਦ ਕਰਾਵਾਂਗੇ ਤਾਂ ਕਿ ਜਿਹੜੇ ਸ਼ਹਿਰ ਵਾਸੀ ਆ ਜਾਂ ਲੋਕ ਨੇ ਜਿਹੜੇ ਜਾਣਦੇ ਨੇ ਉਹਨਾਂ ਨੂੰ ਕੋਈ ਆ ਆਮ ਜਾਣਦੀ ਸਮੱਸਿਆ ਨਾ ਹੋਵੇ ਅਗਰ ਮੰਨ ਲਓ ਇਹ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਤਾਂ ਜ਼ਿੰਮੇਵਾਰ ਨਾਗਰਿਕ ਸ਼ਹਿਰੀ ਹੋਣ ਦੇ ਨਾਤੇ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ ਫਿਰ ਅਸੀਂ ਫਿਰ ਡੀਐਸਪੀ ਸਰ ਕੋ ਲਾਵਾਂਗੇ ਫਿਰ ਅਸੀਂ ਇਹੀ ਹੈ ਜੀ ਜੇ ਇਹ ਸਮਾਹਾਨ ਨਹੀਂ ਹੋਏਗਾ ਫਿਰ ਇਹ ਪ੍ਰੋਟੈਸਟ ਕਰਾਂਗੇ ਅਸੀਂ ਲੋਕਾਂ ਦੇ ਨਾਲ ਤਾਂ ਬੈਠਣਾ ਪੈਣਾ ਵਾ ਲੋਕਾਂ ਦੀ ਵੀ ਗੱਲ ਸੁਣਨੀ ਪੈਣੀ ਆ ਸਾਨੂੰ ਤੇ ਜੇ ਸਾਰੇ ਅਸੀਂ ਵੀ ਉਸ ਜਗ੍ਹਾ ਤੋਂ ਗੁਜ਼ਰਦੇ ਆ ਸਾਨੂੰ ਵੀ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ ਪਬਲਿਕ ਨੂੰ ਹਰ ਪਬਲਿਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ ਠੀਕ ਹੈ ਕੀ ਇਸ ਮਸਿਅਰ ਕੀ ਸਮਾਧਾਨ ਕੀਤਾ ਜਾ ਰਿਹਾ ਕੋਡ ਜੀ ਮੇਰੇ ਕੋਲ ਅੱਜ ਜਿਹੜੇ ਮੁਕੇਲੇ ਤੇ ਮਹਤਵਪੂਰਨ ਵਿਅਕਤੀ ਆ ਆਨਲੇਬਲ ਵਿਅਕਤੀ ਆ ਇਹਨਾਂ ਨੇ ਇੱਕ ਸਮੱਸਿਆ ਦੱਸੀ ਹੈ ਕਿ ਜਿਹੜੇ ਆ ਟਿਪਰ ਆਉਂਦੇ ਆ ਇੱਧਰ ਤਲਵਾੜਾ ਸਾਈਡ ਤੋਂ ਹਾਜੀਪੁਰ ਸਾਈਡ ਤੋਂ ਬਜਰੀੇ ਚਾ ਲੈ ਆਉਂਦੇ ਉਹ ਜਦੋਂ ਇੱਧਰ ਆਉਂਦੇ ਆ ਤਾਂ ਸਕੂਲ ਦੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ ਇਸ ਸਵਾਲ ਵਿੱਚ ਪਹਿਲਾਂ ਵੀ ਕੋਈ ਦੋ ਤਿੰਨ ਮਹੀਨੇ ਪਹਿ ਰਾਜ ਦੀ ਉਹਨਾਂ ਨਾਲ ਮੀਟਿੰਗ ਹੋਈ ਸੀ ਉਦੋਂ ਇੱਕ ਫੈਸਲਾ ਲੈ ਗਿਆ ਸੀ ਟਿੱਪਰਵਾਲਿਆਂ ਦਾ ਸ਼ਹਿਰ ਵਾਸੀਆਂ ਨਾਲ ਰਿਸ਼ਤੀਆਂ ਸਾਹਿਬ ਨਾਲ ਪ੍ਰਸ਼ਾਸਨ ਨਾਲ ਮਿਲ ਕੇ ਤੇ ਸਕੂਲ ਟਾਈਮਿੰਗ ਉਹਦੇ 6 ਤੋਂ 9 ਰੱਖਿਆ ਗਿਆ ਸੀ ਤਾਂ ਹੁਣ ਕਹਿੰਦੇ ਟਾਈਮ ਚੇਂਜ ਹੋ ਗਿਆ ਆ ਹੁਣ ਇਹਨੂੰ ਦੁਬਾਰਾ ਰਿਵਿਊ ਕਰ ਦਿੰਦੇ ਆ 7 ਤੋਂ 10 ਕਰ ਦਿੰਦੇ ਆ ਤੇ ਸ਼ਾਮ ਨੂੰ 1 ਤੋਂ 4 ਨਹੀਂ ਚੱਲਣਗੇ ਉਹ ਬਿਲਕੁਲ ਲਾਗੂ ਜਿਹੜਾ ਫੈਸਲਾ ਪਹਿਲਾਂ ਨਹੀਂ ਕੀਤਾ ਹੋਇਆ ਆ ਦੇਖ ਕੇ ਉਹਦੇ ਵਿੱਚ ਕੋਈ ਬਾੜੀ ਬੁਠੀ ਢਿੱਲਪ ਹੋਈ ਆ ਤਾਂ ਹੁਣ ਮੈਂ ਉਹਨਾਂ ਦੇ ਸਾਹਮਣੇ ਆਪਣੇ ਟ੍ਰੈਫਿਕ ਕੰਟਰੋਲ ਜਿਹਨੂੰ ਐਸਟੀਓ ਸਾਹਿਬ ਮੇਰੇ ਕੋਲ ਹੀ ਬੈਠੇ ਸੀ ਐਸਟੀਓ ਸਾਹਿਬ ਨੂੰ ਤੇ ਐਸਟੀਓ ਹਾਜੀਪੁਰ ਨੂੰ ਹਜ਼ਰੀਤ ਕਰਤੀ ਆ ਕਿ ਉਹ ਫਾਜ਼ਲਾ ਉਦੋਂ ਇੱਕ ਆਰਡਰ ਜਾਰੀ ਕੀਤਾ ਸੀ ਇਹ ਟਿਮ ਸਾਹਿਬ ਨੂੰ ਤੇ ਸੁਬਾਹ ਸਕੂਲ ਟਾਈਮ ਤੇ ਮੀਨ ਆਫਟਰ ਜਦ ਦਪਾਹ ਕੋ ਜਿਹੜਾ ਸਕੂਲ ਟਾਈਮ ਉਦੋਂ ਬਿਲਕੁਲ ਆਵਾਜ਼ੇ ਨਹੀਂ ਚੱਲੇਗੀ ਡਿਪਰਾਂ ਦੇ